ਕੀਤੀ ਜਾ ਰਹੀ ਹੈ ਜਿਹੋਦੇ ਵਾਲੇ ਜਾਣਕਾਰੀ ਜਿਹੜੀ ਅੱਜ ਦੀ ਸਾਡੀ ਮੀਟਿੰਗ ਹੈ ਮਾਨਯੋਗ ਡੀਐਸਪੀ ਸਾਹਿਬ ਤੇ ਸਾਰਾ ਪੁਲਿਸ ਪ੍ਰਸ਼ਾਸਨ ਇਹਨਾਂ ਦੇ ਨਾਲ ਕਿਉਂਕਿ ਤੁਸੀਂ ਤੁਹਾਨੂੰ ਪਤਾ ਹੈ 15 ਅਗਸਤ ਦਾ ਟਾਈਮ ਨੇੜੇ ਆ ਰਿਹਾ ਹੈ 15 ਅਗਸਤ ਕਰਕੇ ਪੂਰੇ ਰਾਜਪੁਰਾ ਚਾਪਾ ਸਿਕਿਉਰਟੀ ਵੱਲ ਵੀ ਪੂਰਾ ਧਿਆਨ ਰੱਖਣਾ ਹੈ ਔਰ ਦੂਸਰਾ ਇੱਕ ਪਰਸੋਂ ਜਿਹੜੀ ਅਨਸੁਖਾਵੀ ਘਟਨਾ ਹੋਈ ਹੈ ਟਿਪਰ ਨਾਲ ਇੱਕ ਬੱਚੇ ਦਾ ਐਕਸੀਡੈਂਟ ਹੋਇਆ ਤਾਂ ਉਸ ਲਈ ਅੱਜ ਮੇਨ ਮੀਟਿੰਗ ਦਾ ਸਾਡਾ ਮਕਸਦ ਇਹ ਹੈ ਕਿ ਜਿਹੜੇ ਟਿਪਰਾਂ ਵਾਲੇ ਓਵਰਲੋਡ ਚੱਲਦੇ ਨੇ ਉਨ੍ਹਾਂ ਤੇ ਕੰਟਰੋਲ ਕੀਤਾ ਜਾਵੇ ਉਨ੍ਹਾਂ ਤੇ ਲਗਾਮ ਕੱਸੀ ਜਾਵੇ ਕਈ ਅੱਜ ਜਿਵੇਂ ਹੁਣ ਤੁਸੀਂ ਪਹਿਲਾਂ ਦੱਸਿਆ ਕਿ ਬਿਨਾ ਨੰਬਰ ਪਲੇਟਾਂ ਤੋਂ ਚੱਲਦੇ ਆ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇ ਤਾਂ ਕਿ ਆਪਣੇ ਰਾਜਪੁਰਾ ਹਲਕੇ ਵਿੱਚ ਕੋਈ ਵੀ ਅਨਸੁਖਾਂ ਵੀ ਘਟਨਾ ਨਾ ਹੋ ਸਕੇ। ਸਰ ਜੀ ਅਵਾਰਾ ਜਾਨਵਰ ਬਹੁਤ ਸੜਕਾਂ ਦੇ ਉੱਪਰ ਲੋਕਾਂ ਨੂੰ ਬੜੀ ਪਰੇਸ਼ਾਨੀਆਂ ਆਉਂਦੀਆਂ। ਬਿਲਕੁਲ ਜੀ ਇਹ ਤੁਸੀਂ ਵੀ ਦੇਖਦੇ ਹੋ ਵੀ ਰਾਜਪੁਰੇ ਚ ਕੋਈ ਵੀ ਅਵਾਰਾ ਜਾਨਵਰ ਨਹੀਂ ਸੀਗਾ ਪਰ ਆ 10 ਦਿਨਾਂ ਚ ਬਹੁਤ ਜ਼ਿਆਦਾ ਆ ਗਏ। ਇਹ ਕੋਈ ਪਿੰਡਾਂ ਵਾਲੇ ਰਾਤਾਂ ਨੂੰ ਛੱਡ ਜਾਂਦੇ ਨੇ ਹੁਣੇ ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਹੈ। ਰਾਤ ਨੂੰ ਅਸੀਂ ਪੀਸੀਆ ਦੀ ਚੌਕਸੀ ਵਧਾਣੇ ਆ ਤਾਂ ਕਿ ਜਦੋਂ ਕੋਈ ਛੱਡਣ ਆਵੇ ਤਾਂ ਉਹਨੂੰ ਫੜ ਕੇ ਜ ਕੀ ਡਰ ਜਾਣਗੇ ਤਾਂ ਇੱਥੇ ਆਵਾਰਾ ਜਾਨਵਰ ਪਸ਼ੂ ਨਹੀਂ ਲੈ ਕੇ ਆਣ ਮੈਂ ਪੂਰੇ ਸ਼ਹਿਰ ਚ ਕੈਮਰਾਸ ਲਗੇ ਹੋਏ ਆ ਕਿਹਾ ਉਸ ਚੀ ਨਹੀਂ ਦੇਖਿਆ ਜਾ ਸਕਦਾ ਕਿ ਕੌਣ ਸ਼ਰਾਰਤਾ ਕਰ ਰਿਹਾ ਹੈ ਸ਼ਹਿਰ ਦੇ ਨਹੀਂ ਪਤਾ ਲੱਗ ਰਿਹਾ ਰਾਤ ਨੂੰ ਹੀ ਕੋਈ ਆ ਕੇ ਬਾਹਰ ਦੀ ਬਾਹਰ ਛੱਡ ਜਾਂਦਾ ਹੈ ਮੈਨੂੰ ਜਿੱਥੋਂ ਤੱਕ ਪਤਾ ਲੱਗਿਆ ਹੈ ਮਿਊਸਪੈਲਟੀ ਦੇ ਬੰਦਿਆਂ ਨੇ ਦੱਸਿਆ ਕਿ ਮੰਡੀ ਵੱਲੋਂ ਆਉਂਦੇ ਨੇ ਉਸ ਪਾਸੇ ਛੱਡ ਕੇ ਜਾਂਦੇ ਨੇ ਤਾਂ ਉਸ ਪਾਸੇ ਥੋੜੀ ਜੀ ਅਸੀਂ ਚੌਕਸੀ ਵਧਾ ਰਹੇ ਹਾਂ ਤਾਂ ਕਿ ਜਿਹੜੇ ਆਵਾਰਾ ਪਸ਼ੂ ਆ ਰਹੇ ਨੇ ਤਾਂ ਕੋਈ ਅਨਸੁਖਾਵੀ ਘਟਨਾ ਨਾ ਹੋ ਸਕੇ ਜੀ ਮੰਡੀ ਦੀ ਜਿੱਥੋਂ ਐਗਜ਼ਿਟ ਪੁਆਇੰਟ ਆ ਨਾ ਜੀ ਉੱਥੇ ਤੁਸੀਂ ਸ਼ਾਮ ਨੂੰ ਕਦੇ ਕਿਸੇ ਆਪਣਾ ਬੰਦਰ ਭੇਜ ਦਿਓ ਉੱਥੇ 15 ਤੋਂ 20 ਜਨਵਰੀ ਪੈਟਰੋਲ ਪੁਆਇੰਟ ਤੇ ਉਧਰ ਵੀ ਜੇ ਖੜੇ ਹੁੰਦੇ ਤਾਂ ਉਹਨਾਂ ਨੂੰ ਵੀ ਉੱਥੇ ਚੁਕਾ ਦੇਣਗੇ ਵੈਸੇ ਮੈਨੂੰ ਇਹ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਵੀ 4-5 ਦਿਨਾਂ ਚ 82 ਆਵਾਰਾ ਪਸ਼ੂਆਂ ਨੂੰ ਚੱਕ ਕੇ ਉਹਨਾਂ ਨੂੰ ਬਕਸ਼ਾਲਾ ਛੱਡ ਛੱਡਿਆ ਜਾ ਚੁੱਕਿਆ ਹੈ ਠੀਕ ਹੈ ਮੈਡਮ ਯਾਨੀ ਬਿਲਕੁਲ ਜੀ ਇਹ ਸਾਡੇ ਸੀਟੀਐਸਐਚਓ ਕਰਪਾਲ ਜੀ ਦੀ ਅਗਵਾਈ ਵਿੱਚ ਪਿਛਲੇ ਹਫਤੇ ਤੋਂ ਚੱਲ ਰਿਹਾ ਹੈ ਔਰ ਮੈਂ ਆਮ ਪਬਲਿਕ ਨੂੰ ਵੀ ਇਹ ਬੇਨਤੀ ਕਰਦੀ ਆ ਕਿ ਬਹੁਤ ਸਾਰੇ ਆਪਾਂ ਲੋਗ ਹੀ ਆ ਜਿਹੜੇ ਗੱਡੀ ਸੜਕ ਦੇ ਵਿਚਾਲੇ ਲਾ ਕੇ ਚੱਲੇ ਜਾਂਦੇ ਆ ਵੀ ਗੱਡੀਆਂ ਆਪਦੀਆਂ ਢੰਗ ਨਾਲ ਖੜੀਆਂ ਕਰੋ ਤਾਂ ਕਿ ਪਬਲਿਕ ਨੂੰ ਵੀ ਪਰੇਸ਼ਾਨੀ ਨਾ ਹੋਵੇ ਔਰ ਬਾਜ਼ਾਰ ਵਾਲਿਆਂ ਨੂੰ ਵੀ ਕਹਿੰਨੀ ਆ ਜਿਹੜੇ ਐਨਕ੍ਰੋਚਮੈਂਟ ਕਰਕੇ ਬਹੁਤ ਅੱਗੇ-ਅੱਗੇ ਤੱਕ ਆਪਣਾ ਸਮਾਨ ਲਗਾ ਲੈਂਦੇ ਆ ਤੁਸੀਂ ਤਿਆਰ ਆ ਆਪਣਾ ਸਮਾਨ ਵੇਚੋ ਖੁਸ਼ੀ ਨਾਲ ਵੇਚੋ ਪਰ ਪਬਲਿਕ ਨੂੰ ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ ਤੇ ਗੱਡੀਆਂ ਟੋ ਕਰਨ ਦਾ ਜਿਹੜਾ ਸਾਡਾ ਚੱਲ ਰਿਹਾ ਮੀਮੋ ਚੱਲੂਗੀ ਜਿਹੜੇ ਨਹੀਂ ਸਮਝਣਗੇ ਫਿਰ ਉਹਨਾਂ ਦੀਆਂ ਗੱਡੀਆਂ ਜੇ ਟੋ ਹੋ ਕੇ ਥਾਣੇ ਚਲੀਆਂ ਜਾਣਗੀਆਂ ਤਾਂ ਫਿਰ ਉਹਦੇ ਜ਼ਿੰਮੇਵਾਰ ਆਪ ਹੋਊਗਾ ਮੈਡਮ ਥਾਣੇ 'ਚ ਵੀ ਮੁਲਾਜ਼ਮਾਂ ਦੀ ਘਾਟ ਹੈ ਜਿਸ ਕਰਕੇ ਇਹਨਾਂ ਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਜੇ ਇਹ ਸੜਕਾਂ ਤੇ ਜਾ ਕੇ ਕੰਮ ਕਰਨ ਤਾਂ ਥਾਣੇ 'ਚ ਕੋਈ ਨਹੀਂ ਹੁੰਦਾ ਜੇ ਥਾਣੇ 'ਚ ਕਰਨ ਤਾਂ ਸੜਕਾਂ ਤੇ ਨਹੀਂ ਹੋਏਗਾ ਇਹਦੇ ਲਈ ਤੁਸੀਂ ਦੇਖੋ ਪ੍ਰਦੀਪ ਜੀ ਤੁਹਾਨੂੰ ਵੀ ਪਤਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਪੁਲਿਸ ਮੁਲਾਜ਼ਮਾਂ ਦੀ ਭਰਤੀ ਹੋਈ ਨਹੀਂ ਕੀਤੀ ਕਿੰਨੇ ਸਾਲ ਹੋ ਗਏ ਵੀ ਭਰਤੀਆਂ ਹੀ ਨਹੀਂ ਹੋਈਆਂ ਹੁਣ ਪੰਜਾਬ ਸਰਕਾਰ ਭਰਤੀ ਕਰ ਰਹੀ ਹੈ ਜਦੋਂ ਹੁਣ ਨਵੀਆਂ ਭਰਤੀਆਂ ਹੋ ਰਹੀਆਂ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਹੀ ਥਾਣੇ 'ਚ ਭੇਜਿਆ ਜਾ ਰਿਹਾ ਹੈ ਤਾਂ ਬਹੁਤ ਜਲਦੀ ਇਹ ਸਮੱਸਿਆ ਦਾ ਵੀ ਹੱਲ ਹੋ ਜਾਊਗਾ। ਛੜਾ ਪਟਿਆਲਾ ਰੋਡ ਹੈਗਾ ਉੱਥੇ ਬਹੁਤੇ ਠੇਕੇਦਾਰ ਬਣੇ ਪਿਆ ਪੰਚ ਕੌਂਸਲ ਦੇ ਦਿਹਾੜੀ ਤੇ ਰੱਖ ਕੇ ਰੇੜੀਆਂ ਲਵਾਈਆਂ ਹੋਈਆਂ ਉਹਨਾਂ ਬਾਰੇ ਕੋਈ ਕਾਰਵਾਈ ਕਰੀ ਤੁਸੀਂ ਸਾਨੂੰ ਦੱਸੋ ਵੀ ਕਿਹੜੀਆਂ ਰੇੜੀਆਂ ਲੱਗੀਆਂ ਹੋਈਆਂ ਠੇਕੇਦਾਰਾਂ ਨੇ ਲਵਾਈਆਂ ਹੋਈਆਂ। ਉਨ੍ਹਾਂ ਤੇ ਬਿਲਕੁਲ ਕਾਰਵਾਈ ਹੋਊਗੀ ਔਰ ਜਲਦੀ ਹੀ ਵੈਂਡਰ ਮਾਰਕੀਟ ਅਲੋਟ ਹੋ ਰਹੀ ਹੈ ਉਸ ਤੋਂ ਬਾਅਦ ਤੁਹਾਨੂੰ ਕੋਈ ਵੀ ਨਜਾਇਜ਼ ਰੇੜੀਆਂ ਸੜਕਾਂ ਤੇ ਨਹੀਂ ਮਿਲਣਗੀਆਂ ਮਰਮ ਜਿਹੜੀ ਪੁਰਾਣੀ ਬੂਥ ਮਾਰਕੀਟ ਹੈ ਉਹਦੀ ਵੀ ਚੈਕਿੰਗ ਕੀਤੀ ਜਾਏਗੀ ਜਿਨ੍ਹਾਂ ਨੇ ਵੇਚਤੇ ਉਹਨਾਂ ਨੂੰ ਉਹਦਾ ਦੇ ਰੱਦ ਹੋ ਜਾਣਾ ਚਾਹੀਦਾ ਹੈ ਦੇਖੋ ਸਾਡਾ ਇੱਕ ਸਾਡੀ ਇੱਕ ਚੱਲ ਰਹੀ ਹੈ ਪਲੈਨਿੰਗ ਕਿ ਮਾਰਕੀਟਾਂ ਅਲੋਟ ਕੀਤੀਆਂ ਜਾਣ ਜਿਵੇਂ ਮੋਟਰ ਮਾਰਕੀਟ ਅਲੱਗ ਰੇਤਾ ਬਜਰੀ ਅਲੱਗ ਇਹਨਾਂ ਨੂੰ ਉੱਥੇ ਅਲੋਟ ਕੀਤੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਇਹ ਨਹੀਂ ਹੈ ਕਿ ਬੰਦਾ ਵੇਚ ਕੇ ਫੇਰ ਰੇੜੀ ਲਾ ਲੂਗਾ ਜਾਂ ਫੇਰ ਬੂਥ ਤੇ ਆ ਜਾਊਗਾ ਉਹ ਪੂਰੀ ਇੱਥੇ ਪ ਉਹਨਾਂ ਤੇ ਵੀ ਹੁਣ ਪਿੱਛੇ ਜੇ ਅਲਾਟਮੈਂਟ ਹੋ ਰਹੀ ਸੀ ਮਾਲਕਾਨਾ ਹੱਕ ਦੀ ਚੱਲ ਰਹੀ ਸੀ ਫਾਈਲ ਤਾਂ ਇਹੀ ਚੀਜ਼ਾਂ ਨਿਕਲੀਆਂ ਕਿ ਬਹੁਤ ਸਾਰੇ ਲੋਕ ਤਾਂ ਵੇਚ ਕੇ ਚਲੇ ਗਏ ਐ ਤਾਂ ਸਿਰਫ 14 ਐਸੇ ਨਿਕਲੇ ਆ ਜਿਹੜੇ ਬਿਲਕੁਲ ਜੈਨੂਨ ਐ ਉਹਨਾਂ ਨੂੰ ਹੁਣ ਮਾਲਕਾਨਾ ਹੱਕ ਦੇ ਤਹਿਤ ਉਹਨਾਂ ਨੂੰ ਅਲਾਟਮੈਂਟ ਹੋ ਜਾਏਗੀ